ਹਾਂਜੀ ਵਿਦਿਆਰਥੀ, ਜੋ ਆਪਣਾ ਮੈਰੀਟੋਰੀਅਸ ਤੇ ਐਮੀਨੈਂਸ ਦਾ ਪੇਪਰ ਹੋਣ ਜਾ ਰਿਹਾ 30 ਤਰੀਕ ਨੂੰ, ਉਸ ਸੰਬੰਧ ਵਿੱਚ ਜਿਹੜੀ ਆਪਣੀ ਤਿਆਰੀ ਚੱਲ ਰਹੀ ਆ। ਇਸ ਤੋਂ ਪਹਿਲਾਂ ਆਪਾਂ ਪੇਪਰ ਹੱਲ ਕੀਤਾ ਸੀ ਪਿਛਲੇ ਸਾਲ ਜਿਹੜੇ ਐਮੀਨੈਂਸ ਦਾ ਆਇਆ ਸੀਗਾ, ਤੇ ਕੱਲ੍ਹ ਤੋਂ ਆਪਾਂ ਇਤਿਹਾਸ ਦੇ ਸਵਾਲ ਜਿਹੜੇ ਹੱਲ ਕਰ ਰਹੇ ਹਾਂ। 25 ਸਵਾਲ ਹੱਲ ਕਰ ਲਏ ਸੀਗੇ। ਪਹਿਲਾ ਪਾਠ ਚੱਲ ਰਿਹਾ ਆਪਣਾ ਪੰਜਾਬ ਦੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਤੇ ਇਹਦਾ ਇਤਿਹਾਸ ਉੱਤੇ ਕੀ ਪ੍ਰਭਾਵ ਪਿਆ। ਇਸ ਨੂੰ ਜਿਹੜਾ ਵੇਖ ਰਹੇ ਹਾਂ ਆਪਾਂ ਸਕਰੀਨ ਤੇ ਵੀ ਤੁਸੀਂ ਵੇਖ ਰਹੇ ਹੋ, ਪੰਜਾਬ ਦੀਆਂ ਭੂਗੋਲਿਕ ਵਿਸ਼ੇਸ਼ਤਾਵਾਂ ਤੇ ਉਹਨਾਂ ਦਾ ਇਤਿਹਾਸ ਤੇ ਕੀ ਪ੍ਰਭਾਵ ਪਿਆ। ਤਕਰੀਬਨ ਆਪਾਂ 70 ਸਵਾਲ ਬਣਾਏ, ਇਹਦੇ ਵਿੱਚ ਕੋਈ ਵੀ ਸਵਾਲ ਬਾਹਰ ਨਾ ਜਾਵੇ। ਵੀਡੀਓ ਲੰਮੀ ਜ਼ਰੂਰ ਹੋਊਗੀ, ਉਹਨੂੰ ਅੰਤ ਤੱਕ ਬਣੇ ਰਹੋ, ਦੇਖਿਓ ਜ਼ਰੂਰ। ਬਹੁਤ ਕੰਮ ਦੇ ਸਵਾਲ ਕੱਢਿਆ ਤੁਹਾਡੇ, ਪੂਰਾ ਨਿਚੋੜ ਕੱਢਿਆ ਹੋਇਆ ਤਾਂ ਕਿ ਇੱਕ ਵੀ ਸਵਾਲ ਬਾਹਰ ਨਾ ਜਾਵੇ ਕਿਸੇ ਪ੍ਰਕਾਰ ਦੇ ਨਾਲ। ਤੇ ਜੇਕਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਚੈਨਲ ਨਾਲ ਜੁੜ ਜਾਓ ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਈਏ। ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਮੈਂਟ ਜ਼ਰੂਰ ਕਰਿਓ ਤਾਂ ਕਿ ਹੌਸਲਾ ਵਧੇ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਪਹਿਲਾ ਸਵਾਲ। 1956 ਈਸਵੀ ਵਿੱਚ ਰਾਜ ਦੇ ਪੁਨਰਗਠਨ ਦੇ ਸਿੱਟੇ ਵਜੋਂ ਜਿਹੜੀਆਂ ਕਿਹੜੀਆਂ ਰਿਆਸਤਾਂ ਭੰਗ ਕਰਕੇ ਪੰਜਾਬ ਨਾਲ ਮਿਲਾ ਦਿੱਤੀਆਂ ਗਈਆਂ ਸੀ? 1956 ਵਿੱਚ ਰਾਜ ਦਾ ਪੁਨਰਗਠਨ ਹੋਇਆ ਸੀਗਾ, ਤਾਂ ਕਿਹੜੀਆਂ ਜਿਹੜੀਆਂ ਰਿਆਸਤਾਂ ਭੰਗ ਕੀਤੀਆਂ ਗਈਆਂ ਸੀ ਤੇ ਪੰਜਾਬ ਨਾਲ ਮਿਲਾ ਦਿੱਤੀਆਂ ਗਈਆਂ ਸੀ? ਨੰਬਰ 1 ਹੈ ਮਾਝੇ ਦੀਆਂ ਰਿਆਸਤਾਂ, ਨੰਬਰ 2 ਹੈ ਮਾਲਵੇ ਦੀਆਂ ਰਿਆਸਤਾਂ, ਨੰਬਰ 3 ਹੈ ਦੁਆਬੇ ਦੀਆਂ ਰਿਆਸਤਾਂ ਤੇ ਨੰਬਰ 4 ਹੈ ਪੋਠੋਹਾਰ ਦੀਆਂ ਰਿਆਸਤਾਂ। ਤਾਂ ਇਹ ਸੀਗਾ ਬਈ ਮਾਲਵੇ ਦੀਆਂ ਰਿਆਸਤਾਂ ਸੀਗੀਆਂ ਜਿਹੜੀਆਂ, ਉਹ ਮਾਲਵੇ ਦੀਆਂ ਰਿਆਸਤਾਂ ਜਿਹੜੀਆਂ ਚੱਲਦੀਆਂ ਸੀ, ਉਹਨਾਂ ਨੂੰ ਕਰਤਾ ਸੀ ਭੰਗ। ਭੰਗ ਕਰਕੇ ਕਿਹਦੇ ਨਾਲ ਮਿਲਾਤੀਆਂ ਸੀ? ਪੰਜਾਬ ਦੇ ਨਾਲ ਮਿਲਾਤੀਆਂ ਸੀਗੀਆਂ। ਮਾਲਵੇ ਦੀਆਂ ਰਿਆਸਤਾਂ ਉੱਤਰ ਇਹਦਾ ਬਣਦਾ ਹੋਇਆ ਆਪਾਂ ਨੂੰ ਨਜ਼ਰ ਆ ਰਿਹਾ ਹੈਗਾ। ਅੱਗੇ ਹੈਗਾ ਜੀ ਸਵਾਲ 27ਵਾਂ, ਭਾਸ਼ਾ ਦੇ ਆਧਾਰ ਤੇ ਪੰਜਾਬ ਦਾ ਪੁਨਰਗਠਨ ਕਦੋਂ ਹੋਇਆ? ਭਾਸ਼ਾ ਦੇ ਆਧਾਰ ਤੇ ਪੰਜਾਬ ਦਾ ਪੁਨਰਗਠਨ ਕਦੋਂ ਹੋਇਆ? 1 ਸਤੰਬਰ 1966, 1 ਨਵੰਬਰ 1966, 1 ਦਸੰਬਰ 1966 ਤੇ 1 ਅਕਤੂਬਰ 1966। ਤਾਂ ਭਾਸ਼ਾ ਦੇ ਆਧਾਰ ਤੇ ਪੰਜਾਬ ਦਾ ਪੁਨਰਗਠਨ 1 ਨਵੰਬਰ 1966 ਨੂੰ ਹੋਇਆ, ਤਕਰੀਬਨ ਸਾਰਿਆਂ ਨੂੰ ਪਤਾ ਹੀ ਆ। ਭਾਸ਼ਾ ਦੇ ਆਧਾਰ ਤੇ ਜਿਹੜਾ ਪੰਜਾਬੀ ਸੂਬਾ ਹੋਂਦ ਵਿੱਚ ਆਇਆ ਵੀ ਪੰਜਾਬੀ ਬੋਲਦੇ ਜਿਹੜੇ ਇਲਾਕੇ ਆ ਉਹ ਪੰਜਾਬ ਨੂੰ ਦੇ ਦਿੱਤੇ ਜਾਣ। ਅੱਗੇ ਹੈ ਪੰਜਾਬ ਹੈ ਊੜਾ ਕੀ ਕਹਿੰਦਾ ਕਿ ਦਰਿਆ ਸਿੰਧ ਅਤੇ ਦਰਿਆ ਜਮਨਾ ਦੇ ਵਿਚਕਾਰ ਤਿਕੋਣੀ ਧਰਤ ਦਾ ਟੁਕੜਾ। ਤੇ ਐੜਾ ਕੀ ਕਹਿੰਦਾ ਕਿ ਦਰਿਆ ਜਮਨਾ ਅਤੇ ਬਿਆਸ ਦੇ ਵਿਚਕਾਰ ਤਿਕੋਣੀ ਧਰਤ ਦਾ ਟੁਕੜਾ। ਈੜੀ ਕਹਿੰਦਾ ਜੀ ਦਰਿਆ ਬਿਆਸ ਤੇ ਸਿੰਧ ਦੇ ਵਿਚਕਾਰ ਤਿਕੋਣੀ ਧਰਤ ਦਾ ਟੁਕੜਾ। ਸੱਸਾ ਕਹਿੰਦਾ ਕਿ ਦਰਿਆ ਸਿੰਧ ਅਤੇ ਦਰਿਆ ਚਨਾਬ ਦੇ ਵਿਚਕਾਰ ਤਿਕੋਣੀ ਧਰਤ ਦਾ ਟੁਕੜਾ। 28ਵੇਂ ਦਾ ਜਿਹੜਾ ਪੰਜਾਬ ਬਣ ਜਾਂਦਾ ਹੈਗਾ, 28ਵੇਂ ਦਾ ਬਣ ਗਿਆ ਜੀ ਉੱਤਰ ਊੜਾ। ਜਿਹੜਾ ਪੰਜਾਬ ਹੈਗਾ ਇਹ ਭਾਈ ਦਰਿਆ ਸਿੰਧ ਤੇ ਦਰਿਆ ਜਮਨਾ ਦੇ ਵਿਚਕਾਰ ਤਿਕੋਣੀ ਧਰਤ ਦਾ ਟੁਕੜਾ ਹੈਗਾ ਇੱਕ, ਦਰਿਆ ਸਿੰਧ ਤੇ ਦਰਿਆ ਜਮਨਾ ਦੇ ਵਿਚਕਾਰ। ਅੱਗੇ ਹੈਗਾ ਜੀ ਪੰਜਾਬ ਦੇ ਉੱਤਰ ਵਿੱਚ ਹੈ ਹਿਮਾਲਿਆ ਪਰਬਤ ਦੀਆਂ ਉੱਤਰ ਉੱਚੀਆਂ ਪਹਾੜੀਆਂ, ਬੰਗਾਲ ਦੀ ਖਾੜੀ, ਤਿੱਬਤ ਦਾ ਪਠਾਰ ਤੇ ਗੋਲਕੁੰਡਾ। ਪੰਜਾਬ ਦੇ ਕੀ ਹੈ ਜੀ ਉੱਤਰ ਵਿੱਚ? ਉੱਤਰ ਵਿੱਚ ਕੀ ਹੈ ਜੀ ਪੰਜਾਬ ਦੇ? ਤਾਂ ਉੱਤਰ ਵਿੱਚ ਪੰਜਾਬ ਦੇ ਬਣ ਜਾਂਦਾ ਹੈਗਾ 29ਵੇਂ ਦਾ ਊੜਾ, ਹਿਮਾਲਿਆ ਪਰਬਤ ਦੀਆਂ ਉੱਚੀਆਂ ਲੜੀਆਂ। ਇਹ ਨਹੀਂ ਹੈਗੀਆਂ ਜਿਹੜੀਆਂ ਹਿਮਾਲਿਆ ਪਰਬਤ ਦੀਆਂ ਉੱਚੀਆਂ ਲੜੀਆਂ, ਇਹ ਉੱਤਰ ਬਣਦਾ। ਆ ਗਿਆ ਆਜ਼ਾਦੀ ਦਾ ਦਿਹਾੜਾ ਫੇਰ ਹੈ, ਚਾਰੇ ਪਾਸੇ ਰਿਹਾ ਖੁਸ਼ੀਆਂ ਖਲੇਰ ਹੈ। ਇਹ ਕਵਿਤਾ ਹੁੰਦੀ ਸੀਗੀ ਪਹਿਲਾਂ, ਇਹਦੇ ਵਿੱਚ ਆਉਂਦਾ ਸੀ ਉੱਤਰ ਦੇ ਵਿੱਚ ਖੜਾ ਹਿਮਾਲਿਆ। ਹਿਮਾਲਿਆ ਪਰਬਤ ਦੀਆਂ ਲੜੀਆਂ ਨੇ ਉੱਤਰ ਦੇ ਵਿੱਚ ਆ। ਇਹ ਸਾਡੀ ਜਿਹੜੀਆਂ ਬਹੁਤ ਠੰਡੀਆਂ ਹਵਾਵਾਂ ਨੇ ਉਹਨਾਂ ਤੋਂ ਰੱਖਿਆ ਕਰਦੀ ਹੈ ਹਿਮਾਲਿਆ ਪਰਬਤ ਦੀਆਂ ਉੱਚੀਆਂ ਪਹਾੜੀਆਂ ਨੇ ਜਿਹੜੀਆਂ। ਅੱਗੇ ਹੈਗਾ ਪੰਜਾਬ ਦੇ ਦੱਖਣ ਵਿੱਚ ਕਿਹੜਾ ਰਾਜ ਹੈ ਜੀ? ਦੱਖਣ 'ਚ ਕਿਹੜਾ ਰਾਜ ਹੈ ਪੰਜਾਬ ਦੇ? ਜੰਮੂ ਕਸ਼ਮੀਰ, ਪੱਛਮੀ ਬੰਗਾਲ, ਰਾਜਸਥਾਨ ਅਤੇ ਸਿੰਧ ਦੇ ਵਿਸ਼ਾਲ ਮਰੂਥਲ ਤੇ ਅਸਾਮ। ਤਾਂ ਪੰਜਾਬ ਦੇ ਦੱਖਣ ਵਿੱਚ ਕਿਹੜਾ ਰਾਜ ਬਣ ਜਾਂਦਾ ਜੀ? ਸੋ ਪੰਜਾਬ ਦੇ ਦੱਖਣ ਵਿੱਚ ਰਾਜ ਬਣ ਜਾਂਦਾ ਜੀ ਰਾਜਸਥਾਨ ਅਤੇ ਸਿੰਧ ਦੇ ਵਿਸ਼ਾਲ ਮਰੂਥਲ ਨੇ ਪੰਜਾਬ ਦੇ ਦੱਖਣ ਦੇ ਵਿੱਚ। ਅਗਲਾ ਸਵਾਲ ਆ ਰਹੇ ਨੇ, ਪੰਜਾਬ ਦੇ ਪੂਰਬ ਵਿੱਚ ਹੈ। ਪੰਜਾਬ ਦੇ ਪੂਰਬ ਵਿੱਚ ਕੀ ਹੈ ਜੀ? ਜਿਹੜਾ ਬਣ ਜਾਂਦਾ ਗੰਗਾ ਨਦੀ, ਜਮਨਾ ਨਦੀ, ਸਿੰਧ ਨਦੀ ਤੇ ਕੋਸੀ ਨਦੀ। ਤਾਂ ਪੰਜਾਬ ਦੇ ਪੂਰਬ ਵਿੱਚ ਕੀ ਹੈ? 31ਵੇਂ ਦਾ ਬਣ ਗਿਆ ਜੀ ਆਪਣਾ ਐੜਾ, ਜਮਨਾ ਨਦੀ ਹੈ ਜੀ। ਪੰਜਾਬ ਦੇ ਪੂਰਬ ਦੇ ਵਿੱਚ ਆਉਂਦੀ ਆ ਜਮਨਾ ਨਦੀ ਜਿਹੜੀ। ਅੱਗੇ ਹੈ ਪੰਜਾਬ ਦੇ ਪੱਛਮ ਵਿੱਚ ਹੈ। ਪੰਜਾਬ ਦੇ ਪੱਛਮ ਵਿੱਚ ਕੀ ਹੈ ਜੀ? ਸੁਲੇਮਾਨ ਅਤੇ ਕਿਰਥਾਰ ਦੀਆਂ ਪਹਾੜੀਆਂ, ਰਾਜਸਥਾਨ ਦੇ ਮਰੂਥਲ, ਹਿਮਾਲਿਆ ਪਰਬਤ ਤੇ ਸਿੰਧ ਦੇ ਮਰੂਥਲ। ਤਾਂ ਪੰਜਾਬ ਦੇ ਪਹਿਲਾਂ ਆਪਾਂ ਗੱਲ ਕੀਤੀ ਸੀ ਪੂਰਬ ਦੇ ਵਿੱਚ, ਹੁਣ ਆਪਾਂ ਗੱਲ ਕਰਦੇ ਹਾਂ ਪੰਜਾਬ ਦੇ ਪੱਛਮ ਦੇ ਵਿੱਚ। ਤਾਂ ਪੰਜਾਬ ਦੇ ਪੱਛਮ ਦੇ ਵਿੱਚ ਕੀ ਆ ਜਾਂਦਾ ਜੀ? 32ਵੇਂ ਦਾ ਆ ਜਾਂਦਾ ਊੜਾ, ਸੁਲੇਮਾਨ ਅਤੇ ਕਿਰਥਾਰ ਦੀਆਂ ਪਹਾੜੀਆਂ ਇਹਦੇ ਪੱਛਮ ਦੇ ਵਿੱਚ ਆ ਜਾਂਦੀਆਂ ਨੇ। ਆਸ ਹੈ ਵੀ ਤੁਹਾਨੂੰ ਵਧੀਆ ਸਮਝ ਲੱਗ ਰਹੀ ਹੋਣੀ ਆ। ਸਵਾਲ ਬਹੁਤ ਮਿਹਨਤ ਨਾਲ ਬਣਾਏ ਹੋਏ ਆ, ਬੇਸ਼ੱਕ ਪੈਨ ਨਾਲ ਲਿਖੇ ਨਜ਼ਰ ਆ ਰਹੇ ਤੁਹਾਨੂੰ ਇਹ, ਪਰ ਬਹੁਤ ਮਿਹਨਤ ਨਾਲ ਬਣਾਏ ਹੋਏ ਨਹੀਂ ਹੈਗੇ ਵੀ ਸਿੱਧੇ ਜਿਵੇਂ ਕਿਤਾਬਾਂ 'ਚ ਹੁੰਦੇ ਜਾਂ ਕਿੱਥੋਂ ਥਿਆ ਗਏ ਉਵੇਂ ਜਿਵੇਂ ਲਿਖਤੇ। ਇਹ ਸਾਰੇ ਮਤਲਬ ਵੀ ਬਹਿ ਕੇ ਬਣਾਏ ਹੋਏ ਨੇ ਅਧਿਐਨ ਕਰਕੇ ਪੂਰਾ। ਅੱਗੇ ਹੈਗਾ ਜੀ, ਭੂਗੋਲਿਕ ਦ੍ਰਿਸ਼ਟੀ ਤੋਂ ਪੰਜਾਬ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾ ਸਕਦਾ? ਜਿਹੜੀ ਭੂਗੋਲਿਕ ਦ੍ਰਿਸ਼ਟੀਕੋਣ ਤੋਂ ਪੰਜਾਬ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾਂਦਾ? 2, 3, 4, 5। ਤਾਂ ਭੂਗੋਲਿਕ ਦ੍ਰਿਸ਼ਟੀਕੋਣ ਤੋਂ ਜਿਹੜਾ ਪੰਜਾਬ ਨੂੰ ਵੰਡਿਆ ਜਾਂਦਾ ਜੀ, 33ਵੇਂ ਦਾ ਉੱਤਰ ਬਣਦਾ ਐੜਾ, ਤਿੰਨ ਭਾਗਾਂ 'ਚ ਵੰਡਿਆ ਜਾਂਦਾ ਭੂਗੋਲਿਕ ਦ੍ਰਿਸ਼ਟੀਕੋਣ ਤੋਂ ਪੰਜਾਬ ਨੂੰ। ਕਿਹੜੇ ਕਿਹੜਿਆਂ ਦੇ ਵਿੱਚ? ਇੱਕ ਤਾਂ ਹੈਗਾ ਹਿਮਾਲਿਆ ਤੇ ਉਸ ਦੀਆਂ ਉੱਤਰ ਪੱਛਮੀ ਪਹਾੜੀਆਂ, ਦੂਜਾ ਬਣ ਜਾਂਦਾ ਉਪ ਪਹਾੜੀ ਖੇਤਰ ਤੇ ਤੀਜਾ ਮੈਦਾਨੀ ਖੇਤਰ। ਇਹ ਭੂਗੋਲਿਕ ਆਕਾਰ ਦੀ ਜਿਹੜੀ ਸੀਮਾ, ਹਿਮਾਲਿਆ ਤੇ ਉਸ ਦੀਆਂ ਉੱਤਰ ਪੱਛਮੀ ਪਹਾੜੀਆਂ ਆਉਂਦੀਆਂ, ਉਪ ਪਹਾੜੀ ਖੇਤਰ ਆ ਜਾਂਦਾ ਤੇ ਮੈਦਾਨੀ ਖੇਤਰ ਆ ਜਾਂਦਾ। ਇਸ ਕਰਕੇ ਭੂਗੋਲਿਕ ਦ੍ਰਿਸ਼ਟੀਕੋਣ ਤੋਂ ਪੰਜਾਬ ਨੂੰ ਤਿੰਨ ਭਾਗਾਂ 'ਚ ਵੰਡਿਆ ਜਾਂਦਾ ਹੈਗਾ। ਅੱਗੇ ਹੈਗਾ ਜੀ, ਹਿਮਾਲਿਆ ਦੀਆਂ ਪਹਾੜੀਆਂ ਦੀ ਲਗਭਗ ਚੌੜਾਈ ਕਿੰਨੀ ਹੈ ਜੋ ਪੰਜਾਬ 'ਚ ਲੜੀਵਾਰ ਨੇ? ਹਿਮਾਲਿਆ ਦੀਆਂ ਜਿਹੜੀਆਂ ਪਹਾੜੀਆਂ ਦੀ ਲਗਭਗ ਚੌੜਾਈ ਕਿੰਨੀ ਹੈ ਜੋ ਪੰਜਾਬ 'ਚ ਲੜੀਵਾਰ ਨੇ? 300 ਕਿਲੋਮੀਟਰ ਜੀ, 350 ਕਿਲੋਮੀਟਰ, 200 ਕਿਲੋਮੀਟਰ ਤੇ 250 ਕਿਲੋਮੀਟਰ। ਤਾਂ ਹਿਮਾਲਿਆ ਦੀਆਂ ਪਹਾੜੀਆਂ ਦੀ ਲਗਭਗ ਜਿਹੜੀ ਚੌੜਾਈ ਆ ਉਹ ਪੰਜਾਬ 'ਚ ਲੜੀਵਾਰ ਬਣ ਜਾਂਦੀ ਆ ਕਿ 34ਵੇਂ ਦਾ ਬਣ ਜਾਂਦਾ ਜੀ ਇੱਥੇ ਸੱਸਾ ਬਣ ਜਾਂਦਾ ਹੈਗਾ 250 ਕਿਲੋਮੀਟਰ ਜੀ।
ਅੱਗੇ 35 ਨੰਬਰ ਸਵਾਲ ਕੀ ਕਹਿ ਰਿਹਾ ਜੀ, ਦੇਖਦੇ ਹਾਂ ਆਪਾਂ। ਉਚਾਈ ਦੇ ਲਿਹਾਜ਼ ਨਾਲ ਹਿਮਾਲਿਆ ਦੀਆਂ ਲੜੀਆਂ ਨੂੰ ਵੰਡਿਆ ਜਾ ਸਕਦਾ ਹੈ ਚਾਰ ਭਾਗਾਂ ਵਿੱਚ, ਤਿੰਨ ਭਾਗਾਂ ਵਿੱਚ, ਦੋ ਭਾਗਾਂ ਵਿੱਚ ਤੇ ਪੰਜ ਭਾਗਾਂ ਵਿੱਚ। ਇੱਥੇ ਉੱਥੇ ਸੀਗੀ ਚੌੜਾਈ ਦੇ ਹਿਸਾਬ ਨਾਲ, ਇੱਥੇ ਆ ਜਾਂਦੀ ਉਚਾਈ ਦੇ ਹਿਸਾਬ ਦੇ ਨਾਲ। ਤਾਂ 35ਵੇਂ ਦਾ ਜਿਹੜਾ ਬਣ ਗਿਆ ਜੀ, ਇੱਥੇ ਉੱਤਰ ਆਪਾਂ ਨੂੰ ਨਜ਼ਰ ਆ ਰਿਹਾ, ਉਹ ਬਣ ਗਿਆ ਜਿਹੜਾ ਈੜੀ ਉੱਤਰ ਬਣ ਗਿਆ 35ਵੇਂ ਦਾ। ਉਚਾਈ ਦੇ ਲਿਹਾਜ਼ ਨਾਲ ਹਿਮਾਲਿਆ ਪਰਬਤ ਨੂੰ ਜਿਹੜਾ ਹੈਗਾ, ਮਾਫ ਕਰਨਾ, ਈੜੀ ਨਹੀਂ, ਐੜਾ ਬਣ ਗਿਆ। ਤਿੰਨ ਭਾਗਾਂ 'ਚ ਵੰਡਿਆ ਜਾਂਦਾ ਉਚਾਈ ਦੇ ਲਿਹਾਜ਼ ਨਾਲ ਹਿਮਾਲਿਆ ਪਰਬਤ ਦੀਆਂ ਲੜੀਆਂ ਨੂੰ। ਕਿੰਨੇ ਭਾਗਾਂ 'ਚ ਵੰਡਿਆ ਜਾਂਦਾ? ਉਹ ਵੰਡਿਆ ਜਾਂਦਾ ਤਿੰਨ ਵਿੱਚ। ਲਿਖੇ ਵੀ ਹੈਗਾ ਥੱਲੇ, ਮਹਾਨ ਹਿਮਾਲਿਆ, ਮੱਧ ਹਿਮਾਲਿਆ ਤੇ ਬਾਹਰਲਾ ਹਿਮਾਲਿਆ। ਤਿੰਨ ਭਾਗਾਂ 'ਚ ਵੰਡਿਆ ਜਾਂਦਾ ਉਚਾਈ ਦੇ ਲਿਹਾਜ਼ ਨਾਲ। ਅੱਗੇ 36 ਨੰਬਰ ਸਵਾਲ ਜੀ, ਮਹਾਨ ਹਿਮਾਲਿਆ ਦੀਆਂ ਪਹਾੜੀਆਂ ਦੀ ਲੜੀ ਪੂਰਬ ਵੱਲ ਚਲੀ ਜਾਂਦੀ ਹੈ। ਪੂਰਬ ਵੱਲ ਚਲੀ ਜਾਂਦੀ ਹੈ ਲੜੀ। ਇਹ ਉੱਤਰ ਹੈ ਰਾਜਸਥਾਨ ਤੇ ਹਰਿਆਣਾ ਵਿੱਚ, ਲਦਾਖ ਤੇ ਜੰਮੂ ਵਿੱਚ, ਨੇਪਾਲ ਤੇ ਤਿੱਬਤ ਵਿੱਚ, ਕਰਨਾਟਕ ਤੇ ਗੋਆ ਵਿੱਚ। ਤਾਂ 36ਵੇਂ ਦਾ ਉੱਤਰ ਬਣ ਜਾਂਦਾ ਜੀ ਆ ਕੇ ਆਪਣਾ, 36 ਦਾ ਬਣ ਗਿਆ ਈੜੀ, ਨੇਪਾਲ ਅਤੇ ਤਿੱਬਤ ਦੇ ਵਿੱਚ ਆ। ਮਹਾਨ ਹਿਮਾਲਿਆ ਦੀ ਪਹਾੜੀਆਂ ਦੀ ਜਿਹੜੀ ਲੜੀ ਆ ਪੂਰਬ ਵੱਲ ਚਲੀ ਜਾਂਦੀ ਆ, ਉਹ ਵਗ ਜਾਂਦੀ ਆ ਨੇਪਾਲ ਅਤੇ ਤਿੱਬਤ ਦੇ ਵਿੱਚ। ਅੱਗੇ 37ਵਾਂ ਸਵਾਲ ਆ ਜੀ, ਹਿਮਾਲਿਆ ਪਰਬਤ ਨੂੰ ਕਿਸ ਦਿਸ਼ਾ ਵੱਲ ਮਹਾਨ ਹਿਮਾਲਿਆ ਪਹਾੜੀ ਕਿਹਾ ਜਾਂਦਾ? ਕਿਸ ਦਿਸ਼ਾ ਵੱਲ ਇਹਨੂੰ ਮਹਾਨ ਹਿਮਾਲਿਆ ਪਹਾੜੀ ਕਿਹਾ ਜਾਂਦਾ ਹੈਗਾ ਹਿਮਾਲਿਆ ਪਰਬਤ ਨੂੰ? ਦੱਖਣ ਵਿੱਚ, ਪੱਛਮ ਵਿੱਚ, ਉੱਤਰ ਵਿੱਚ ਤੇ ਪੂਰਬ ਦੇ ਵਿੱਚ। ਤਾਂ ਜਿਹੜਾ ਕਿੱਥੇ ਕਿਹਾ ਜਾਂਦਾ ਜੀ ਇਸ ਨੂੰ ਜਿਹੜਾ ਹੈਗਾ 37ਵੇਂ ਦਾ ਬਣਦਾ ਉੱਤਰ ਹੈ ਈੜੀ, ਉੱਤਰ ਦੇ ਵਿੱਚ ਬੋਲਿਆ ਜਾਂਦਾ ਇਹਨੂੰ ਮਹਾਨ ਹਿਮਾਲਿਆ ਪਹਾੜੀ। ਜਿਹੜਾ 37ਵੇਂ ਦਾ ਉੱਤਰ ਜਿਹੜਾ, ਮਾਫ ਕਰਨਾ, 37ਵੇਂ ਦਾ ਉੱਤਰ ਐੜਾ ਬਣਦਾ ਗਾ, ਪੱਛਮ ਵਿੱਚ ਬਣਦਾ ਜੀ, ਨਾ ਕਿ ਉੱਤਰ ਦੇ ਵਿੱਚ। ਤਾਂ ਦੁਬਾਰਾ ਦੁਹਰਾ ਦਿੰਦੇ ਹਾਂ, ਹਿਮਾਲਿਆ ਪਰਬਤ ਨੂੰ ਕਿਸ ਦਿਸ਼ਾ ਵੱਲ ਮਹਾਨ ਹਿਮਾਲਿਆ ਪਹਾੜੀ ਕਿਹਾ ਜਾਂਦਾ ਹੈ? ਹਿਮਾਲਿਆ ਪਰਬਤ ਨੂੰ ਜਿਹੜਾ ਹੈਗਾ ਪੱਛਮ ਵਿੱਚ ਮਹਾਨ ਹਿਮਾਲਿਆ ਪਹਾੜੀ ਕਿਹਾ ਜਾਂਦਾ ਹੈ। ਪੱਛਮ ਦੇ ਵਿੱਚ ਮਹਾਨ ਹਿਮਾਲਿਆ ਪਹਾੜੀ ਕਿਹਾ ਜਾਂਦਾ ਹੈ। ਪੱਛਮ ਵਾਲੀ ਸਾਈਡ ਤੇ ਇਹਨੂੰ ਬੋਲਦੇ, ਜਾਣੀ ਕਿ ਪੱਛਮ ਵਾਲੀ ਸਾਈਡ ਦੇ ਵਿੱਚ ਇਹਨੂੰ ਮਹਾਨ ਹਿਮਾਲਿਆ ਪਹਾੜੀ ਕਹਿੰਦੇ ਆ। ਸਮਝ ਗਏ? ਮੋਟੇ ਤੌਰ ਤੇ ਗੱਲ ਇਹ ਆ, ਮਹਾਨ ਹਿਮਾਲਿਆ ਪਹਾੜੀ ਪੱਛਮ ਵਿੱਚ। ਅੱਗੇ ਹੈਗਾ ਮੱਧ ਹਿਮਾਲਿਆ ਨੂੰ ਕਰਕੇ ਕਿਹਾ ਜਾਂਦਾ ਹੈ ਤਿੱਖੀਆਂ ਪਹਾੜੀਆਂ ਦੀ ਲੜੀ, ਉੱਚੀਆਂ ਪਹਾੜੀਆਂ ਦੀ ਲੜੀ, ਪਾਂਗੀ ਪਹਾੜੀਆਂ ਦੀ ਲੜੀ ਤੇ ਨੀਵੀਆਂ ਪਹਾੜੀਆਂ ਦੀ ਲੜੀ। ਤਾਂ ਮੱਧ ਹਿਮਾਲਿਆ ਨੂੰ ਕਰਕੇ ਜਿਹੜਾ ਕਿਹਾ ਜਾਂਦਾ ਗਾ, ਕੀ ਕਿਹਾ ਜਾਂਦਾ ਜੀ? ਮੱਧ ਹਿਮਾਲਿਆ ਨੂੰ ਕਰਕੇ 38ਵੇਂ ਦਾ ਬਣਦਾ ਗਾ ਆਪਣਾ, ਬਣ ਜੂਗੀ ਫਿਰ ਪਾਂਗੀ ਪਹਾੜੀਆਂ ਦੀ ਲੜੀ ਕਿਹਾ ਜਾਂਦਾ ਜੀ। ਮੱਧ ਹਿਮਾਲਿਆ ਨਾਮ ਕਰਕੇ ਪਾਂਗੀ ਪਹਾੜੀਆਂ ਦੀ ਲੜੀ ਬੋਲਿਆ ਜਾਂਦਾ। ਅਗਲਾ ਸਵਾਲ ਹੈ ਜੀ, ਬਾਹਰਲੇ ਹਿਮਾਲੇ ਦੀਆਂ ਪਹਾੜੀਆਂ ਚੱਲਦੀਆਂ ਨੇ ਮੱਧ ਹਿਮਾਲਿਆ ਦੀਆਂ ਪਹਾੜੀਆਂ ਦੇ ਬਰਾਬਰ। ਐੜਾ ਹੈ ਮੱਧ ਹਿਮਾਲਿਆ ਦੀਆਂ ਪਹਾੜੀਆਂ ਤੋਂ ਉੱਚੀਆਂ, ਈੜੀ ਹੈ ਮੱਧ ਹਿਮਾਲਿਆ ਦੀਆਂ ਪਹਾੜੀਆਂ ਤੋਂ ਨੀਵੀਆਂ ਤੇ ਸੱਸਾ ਜਾਂਦਾ ਮੱਧ ਹਿਮਾਲਿਆ ਦੀਆਂ ਪਹਾੜੀਆਂ ਤੋਂ ਕਿਤੇ ਉੱਚੀਆਂ ਤੇ ਕਿਤੇ ਨੀਵੀਆਂ। ਤਾਂ 39ਵੇਂ ਦਾ ਬਣ ਜਾਂਦਾ ਗਾ ਆਪਣੇ ਕੋਲ ਉੱਤਰ ਊੜਾ, ਮੱਧ ਹਿਮਾਲਿਆ ਦੀਆਂ ਪਹਾੜੀਆਂ ਦੇ ਬਰਾਬਰ ਜਿਹੜੀਆਂ ਚੱਲਦੀਆਂ ਨੇ ਇਹ ਹਿਮਾਲਿਆ ਦੀਆਂ ਪਹਾੜੀਆਂ।
ਅੱਗੇ 40 ਨੰਬਰ ਸਵਾਲ ਹੈ, ਤੁਹਾਡੀ ਨਜ਼ਰ ਦੇ ਵੱਲ ਆ ਰਿਹਾ ਹੈਗਾ 40 ਨੰਬਰ ਸਵਾਲ। 40 ਹੈ, ਕਿਹੜੀਆਂ ਪਹਾੜੀਆਂ ਦੀ ਉਚਾਈ ਲਗਭਗ 923 ਮੀਟਰ ਆ? ਮਹਾਨ ਹਿਮਾਲਿਆ ਦੀਆਂ ਪਹਾੜੀਆਂ ਦੀ, ਬਾਹਰਲੇ ਹਿਮਾਲਿਆ ਦੀਆਂ ਪਹਾੜੀਆਂ ਦੀ, ਮੱਧ ਹਿਮਾਲਿਆ ਦੀ ਪਹਾੜੀਆਂ ਦੀ ਤੇ ਉਪਰੋਕਤ ਵਿੱਚੋਂ ਕੋਈ ਨਹੀਂ। ਤਾਂ 40ਵੇਂ ਦਾ ਉੱਤਰ ਬਣ ਜਾਂਦਾ ਜੀ ਬਾਹਰਲੇ ਹਿਮਾਲਿਆ ਦੀਆਂ ਪਹਾੜੀਆਂ ਦੀ ਜਿਹੜੀ ਉਚਾਈ ਲਗਭਗ ਬਣ ਜਾਂਦੀ ਹੈ ਉਹ 923 ਮੀਟਰ। ਅੱਗੇ ਹੈ, ਕਿਹੜਾ ਇਲਾਕਾ ਉਪ ਪਹਾੜੀ ਇਲਾਕਾ ਤੇ ਧੌਲਾਧਾਰ ਦੀਆਂ ਪਹਾੜੀਆਂ ਦਾ ਇਲਾਕਾ ਹੁੰਦਾ ਹੈ? ਕਿਹੜਾ ਇਲਾਕਾ ਜਿਹੜਾ ਉਪ ਪਹਾੜੀ ਇਲਾਕਾ ਤੇ ਧੌਲਾਧਾਰ ਦੀਆਂ ਪਹਾੜੀਆਂ ਦਾ ਇਲਾਕਾ ਬਣਦਾ? ਬਾਹਰਲੇ ਹਿਮਾਲਿਆ ਦੀਆਂ ਪਹਾੜੀਆਂ ਦਾ ਇਲਾਕਾ, ਫਿਰ ਹੈ ਮੱਧ ਹਿਮਾਲਿਆ ਦੀਆਂ ਪਹਾੜੀਆਂ ਦਾ ਇਲਾਕਾ, ਫਿਰ ਹੈ ਮਹਾਨ ਹਿਮਾਲਿਆ ਦੀਆਂ ਪਹਾੜੀਆਂ ਦਾ ਇਲਾਕਾ ਤੇ ਸੱਸਾ ਹੈ ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਤਾਂ 41 ਦਾ ਕੀ ਬਣ ਗਿਆ ਜੀ? 41 ਦਾ ਬਣ ਗਿਆ ਊੜਾ, ਬਾਹਰਲੇ ਹਿਮਾਲਿਆ ਦੀਆਂ ਪਹਾੜੀਆਂ ਦਾ ਇਲਾਕਾ। ਇਹਨੂੰ ਉਪ ਪਹਾੜੀ ਇਲਾਕਾ ਵੀ ਕਹਿੰਦੇ ਆ ਤੇ ਧੌਲਾਧਾਰ ਦੀਆਂ ਪਹਾੜੀਆਂ ਦਾ ਇਲਾਕਾ, ਇਹ ਬਾਹਰਲੇ ਹਿਮਾਲਿਆ ਦੀਆਂ ਪਹਾੜੀਆਂ ਦਾ ਇਲਾਕਾ, ਇਹਨੂੰ ਉਪ ਪਹਾੜੀ ਇਲਾਕਾ ਵੀ ਕਹਿ ਦਿੰਦੇ ਆ ਤੇ ਧੌਲਾਧਾਰ ਦੀਆਂ ਪਹਾੜੀਆਂ ਦਾ ਇਲਾਕਾ ਵੀ ਜਿਹੜਾ ਇਸ ਨੂੰ ਬੋਲ ਦਿੱਤਾ ਜਾਂਦਾ ਗਾ। ਅੱਗੇ ਚੱਲਦੇ ਹਾਂ ਅਗਲੀ ਸੀਟ ਦੇ ਵੱਲ। ਅਗਲੀ ਸੀਟ ਹੈ ਆ ਰਹੀ ਹੈ ਜੀ ਅੱਗੇ। ਹਾਂਜੀ, ਹਿਮਾਲਿਆ ਦੀਆਂ ਪੱਛਮੀ ਲੜੀਆਂ ਪਹਾੜੀ ਲੜੀਆਂ ਦਾ ਨਾਮ ਹੈ। ਹਿਮਾਲਿਆ ਦੀਆਂ ਪੱਛਮੀ ਪਹਾੜੀ ਲੜੀਆਂ ਦਾ ਨਾਮ ਹੈ, ਕੀ ਨਾਮ ਹੈ ਜੀ? ਸੁਲੇਮਾਨ ਅਤੇ ਕਰਥਾਰ ਦੀਆਂ ਪਹਾੜੀਆਂ, ਸਪਿਤੀ ਅਤੇ ਕਾਂਗੜੇ ਦੀਆਂ ਪਹਾੜੀਆਂ, ਧੌਲਾਧਾਰ ਦੀਆਂ ਪਹਾੜੀਆਂ ਤੇ ਪਾਂਗੀ ਪਹਾੜੀਆਂ। ਤਾਂ ਹਿਮਾਲਿਆ ਦੀਆਂ ਪੱਛਮੀ ਪਹਾੜੀ ਲੜੀਆਂ ਦਾ ਨਾਮ ਕੀ ਬਣ ਜਾਂਦਾ ਜੀ? ਹਿਮਾਲਿਆ ਦੀਆਂ ਪੱਛਮੀ ਪਹਾੜੀ ਲੜੀਆਂ ਦਾ ਨਾਮ ਬਣ ਜਾਂਦਾ ਹੈ ਸੁਲੇਮਾਨ ਤੇ ਕਰਥਾਰ ਦੀਆਂ ਪਹਾੜੀਆਂ। ਅੱਗੇ ਚੱਲਦੇ ਹਾਂ ਆਪਾਂ 43 ਸਵਾਲ ਤੇ। ਖੈਬਰ, ਕੁਰਮ, ਟੋਚੀ, ਬੁਲਾਨ, ਗੋਮਲ ਦਰੇ ਕਿਹੜੀਆਂ ਪਹਾੜੀਆਂ ਦੇ ਨੇ? ਖੈਬਰ, ਕੁਰਮ, ਟੋਚੀ, ਬੁਲਾਨ ਤੇ ਗੋਮਲ ਦਰੇ। ਊੜਾ ਹੈ ਹਿਮਾਲਿਆ ਦੀਆਂ ਉੱਤਰੀ ਪਹਾੜੀ ਲੜੀਆਂ ਦੇ, ਐੜਾ ਹੈ ਹਿਮਾਲਿਆ ਦੀਆਂ ਦੱਖਣੀ ਪਹਾੜੀ ਲੜੀਆਂ ਦੇ, ਈੜੀ ਹੈ ਹਿਮਾਲਿਆ ਦੀਆਂ ਪੱਛਮੀ ਪਹਾੜੀ ਲੜੀਆਂ ਦੇ ਤੇ ਸੱਸਾ ਹੈ ਹਿਮਾਲਿਆ ਦੀਆਂ ਪੂਰਬੀ ਪਹਾੜੀ ਲੜੀਆਂ ਦੇ। ਤਾਂ 43ਵੇਂ ਦਾ ਉੱਤਰ ਬਣ ਜਾਂਦਾ ਜੀ ਈੜੀ, ਹਿਮਾਲਿਆ ਦੀਆਂ ਪੱਛਮੀ ਪਹਾੜੀ ਲੜੀਆਂ ਦੇ। ਜਿਹੜਾ ਖੈਬਰ, ਕੁਰਮ, ਟੋਚੀ, ਬੁਲਾਨ, ਗੋਮਲ ਦਰੇ ਇਹ ਬਣ ਜਾਂਦੇ ਆ ਹਿਮਾਲਿਆ ਦੀਆਂ ਪੱਛਮੀ ਪਹਾੜੀਆਂ ਦੇ। ਹਿਮਾਲਿਆ ਦੀਆਂ ਪੱਛਮੀ ਪਹਾੜੀਆਂ ਦੇ ਵਿੱਚ ਆਉਂਦੇ ਜੀ ਆਹ ਦਰੇ ਜਿਹੜੇ ਪ੍ਰਸਿੱਧ ਨੇ ਸਾਰੇ, ਖੈਬਰ, ਕੁਰਮ, ਟੋਚੀ, ਬੁਲਾਨ, ਗੋਮਲ ਦਰੇ ਹਿਮਾਲਿਆ ਦੀਆਂ ਪੱਛਮੀ ਪਹਾੜੀ ਲੜੀਆਂ ਦੇ ਨੇ। ਅੱਗੇ ਚੱਲਦੇ ਹਾਂ 45 ਨੰਬਰ ਸਵਾਲ ਤੇ। 44 ਨੰਬਰ ਸਵਾਲ ਕੀ ਕਹਿ ਰਿਹਾ ਦੇਖਦੇ ਹਾਂ। ਖੈਬਰ, ਕੁਰਮ, ਟੋਚੀ, ਬੁਲਾਨ ਅਤੇ ਗੋਮਲ ਦਰਿਆ ਰਾਹੀਂ ਪੰਜਾਬ ਭਾਰਤ ਦੇ ਜਿਹੜੇ ਸੰਬੰਧ ਕਿਸ ਨਾਲ ਬਣੇ? ਖੈਬਰ, ਕੁਰਮ, ਟੋਚੀ, ਬੁਲਾਨ ਅਤੇ ਗੋਮਲ ਦਰਿਆ ਰਾਹੀਂ ਪੰਜਾਬ ਭਾਰਤ ਦੇ ਸੰਬੰਧ ਜਿਹੜੇ ਕਿਸ ਨਾਲ ਬਣੇ ਆ ਜੀ? ਉੱਤਰ ਏਸ਼ੀਆ ਨਾਲ, ਅੱਗੇ ਹੈਗਾ ਪੱਛਮ ਏਸ਼ੀਆ ਨਾਲ, ਮੱਧ ਏਸ਼ੀਆ ਨਾਲ ਤੇ ਦੱਖਣ ਏਸ਼ੀਆ ਦੇ ਨਾਲ। ਤਾਂ 44ਵੇਂ ਦਾ ਉੱਤਰ ਬਣ ਜਾਂਦਾ ਜੀ ਆਪਣੇ ਕੋਲੇ ਆ ਕੇ ਈੜੀ, ਮੱਧ ਏਸ਼ੀਆ ਦੇ ਨਾਲ ਬਣੇ ਆ ਜੀ ਜਿਹੜੇ ਖੈਬਰ, ਕੁਰਮ, ਟੋਚੀ, ਬੁਲਾਨ ਤੇ ਗੋਮਲ ਦਰਿਆ ਰਾਹੀਂ ਪੰਜਾਬ ਦੇ ਸੰਬੰਧ ਬਣੇ ਆ ਮੱਧ ਏਸ਼ੀਆ ਦੇ ਨਾਲ।
ਅੱਗੇ ਹੈ, ਕਿਸ ਦਰੇ ਰਾਹੀਂ ਸਾਰੇ ਪੱਛਮੀ ਹਮਲਾਵਰ ਪੰਜਾਬ ਵਿੱਚ ਆਏ? ਤੇ ਤਾਂ ਕਿਸ ਦਰੇ ਦੇ ਰਾਹੀਂ ਆਏ ਸੀ ਸਾਰੇ ਪੱਛਮੀ ਹਮਲਾਵਰ ਜਿਹੜੇ ਪੰਜਾਬ ਦੇ ਵਿੱਚ? ਟੋਚੀ ਦਰੇ ਰਾਹੀਂ, ਬੁਲਾਨ ਦਰੇ ਰਾਹੀਂ, ਕੁਰਮ ਦਰੇ ਰਾਹੀਂ ਤੇ ਗੋਮਲ ਦਰੇ ਰਾਹੀਂ। ਤਾਂ ਕਿਸ ਦਰੇ ਰਾਹੀਂ ਆਏ ਸੀ? ਇਹਨਾਂ ਚੋਂ ਕਿਸੇ ਦਰੇ 'ਚ ਨਹੀਂ ਆਏ ਜੀ, ਆਪਾਂ ਆਪਸ਼ਨ ਪਾਉਣੀ ਭੁੱਲ ਗਏ। ਇਹ ਆ ਜਾਂਦੇ ਆ ਬਈ ਖੈਬਰ ਦਰੇ ਰਾਹੀਂ। ਖੈਬਰ ਦਰੇ ਰਾਹੀਂ ਜਿਹੜਾ ਸਾਰੇ ਹਮਲਾਵਰ ਪੰਜਾਬ ਦੇ ਵਿੱਚ ਜਿਹੜੇ ਖੈਬਰ ਦਰੇ ਰਾਹੀਂ ਪ੍ਰਵੇਸ਼ ਕਰਦੇ ਆ ਕਿ ਬਹੁਤ ਮਹੱਤਵਪੂਰਨ ਸਵਾਲ ਹੈ, ਇਹਨੂੰ ਯਾਦ ਰੱਖਿਓ ਲਾਜ਼ਮੀ। ਅੱਗੇ ਜਾਂਦਾ ਜੀ ਸਵਾਲ 46ਵਾਂ, ਹਿਮਾਲਿਆ ਪਰਬਤ ਪੰਜਾਬ ਦੀ ਕਿਹੜੀ ਸਰਹੱਦ ਉੱਤੇ ਪਹਿਰੇਦਾਰ ਦਾ ਕੰਮ ਕਰਦਾ? ਤਾਂ ਕਿਹੜੀ ਸਰਹੱਦ 'ਤੇ ਪਹਿਰੇਦਾਰ ਦਾ ਕੰਮ ਕਰਦਾ ਜੀ ਹਿਮਾਲਿਆ ਪਰਬਤ ਆ ਜਿਹੜਾ? ਉੱਤਰੀ ਸਰਹੱਦ 'ਤੇ, ਦੱਖਣੀ ਸਰਹੱਦ ਉੱਤੇ, ਪੱਛਮੀ ਸਰਹੱਦ ਉੱਤੇ ਤੇ ਪੂਰਬੀ ਸਰਹੱਦ ਉੱਤੇ। ਹਿਮਾਲਿਆ ਪਰਬਤ ਜਿਹੜਾ ਕੰਮ ਕਰਦਾ ਹੈਗਾ, ਉਹ ਕਰਦਾ ਉੱਤਰੀ ਸਰਹੱਦ 'ਤੇ ਕੰਮ ਕਰਦਾ ਵੀ, ਉੱਤਰੀ ਸਰਹੱਦ ਉੱਤੇ ਪਹਿਰੇਦਾਰ ਦਾ ਕੰਮ ਕਰਦਾ, ਕਿਉਂਕਿ ਹਵਾਵਾਂ, ਠੰਡੀਆਂ ਹਵਾਵਾਂ ਨੂੰ ਰੋਕਦਾ ਨਾ, ਤਾਂ ਕਰਕੇ ਉਹਨੂੰ ਪਹਿਰੇਦਾਰ ਦਾ ਕੰਮ ਕਰਦੇ ਆ ਕਹਿੰਦੇ ਆ। ਹਿਮਾਲਿਆ ਪਰਬਤ ਦੇ ਨਾਲ ਨਾਲ ਦੱਖਣ ਵਿੱਚ ਲੱਗਦੇ ਸ਼ਿਵਾਲਿਕ ਅਤੇ ਕਸੌਲੀ ਦੀਆਂ ਪਹਾੜੀਆਂ ਦੇ ਭੀੜੇ ਇਲਾਕੇ ਨੂੰ ਪੰਜਾਬ ਦਾ ਕਿਹੜਾ ਇਲਾਕਾ ਕਿਹਾ ਜਾਂਦਾ ਜੀ? ਸੋ ਹਿਮਾਲਿਆ ਪਰਬਤ ਦੇ ਨਾਲ ਨਾਲ ਦੱਖਣ ਵਿੱਚ ਲੱਗਦੇ ਸ਼ਿਵਾਲਿਕ ਅਤੇ ਕਸੌਲੀ ਦੀਆਂ ਪਹਾੜੀਆਂ ਦੇ ਭੀੜੇ ਇਲਾਕੇ ਨੂੰ ਪੰਜਾਬ ਦਾ ਕਿਹੜਾ ਇਲਾਕਾ ਕਿਹਾ ਜਾਂਦਾ ਜੀ? ਦੱਖਣ ਵਿੱਚ ਲੱਗਦੇ ਸ਼ਿਵਾਲਿਕ ਦੇ ਇਲਾਕੇ ਨੂੰ ਪੰਜਾਬ ਦਾ ਮੈਦਾਨੀ ਇਲਾਕਾ ਜੀ, ਪੰਜਾਬ ਦਾ ਉਪ ਪਹਾੜੀ ਇਲਾਕਾ, ਪੰਜਾਬ ਦਾ ਉਪਜਾਊ ਇਲਾਕਾ ਤੇ ਪੰਜਾਬ ਦਾ ਬੰਜਰ ਇਲਾਕਾ। ਤਾਂ 47ਵੇਂ ਦਾ ਆਪਣੇ ਕੋਲ ਉੱਤਰ ਬਣ ਜਾਂਦਾ ਜੀ ਐੜਾ, ਪੰਜਾਬ ਦਾ ਉਪ ਪਹਾੜੀ ਇਲਾਕਾ ਕਿਹਾ ਜਾਂਦਾ ਜੀ ਇਸ ਨੂੰ। ਜਿਹੜੇ ਹਿਮਾਲਿਆ ਪਰਬਤ ਦੇ ਨਾਲ ਦੱਖਣ ਵਿੱਚ ਲੱਗਦੇ ਸ਼ਿਵਾਲਿਕ ਅਤੇ ਕਸੌਲੀ ਦੀਆਂ ਜਿਹੜੀਆਂ ਪਹਾੜੀਆਂ ਦੇ ਭੀੜੇ ਇਲਾਕੇ ਨੂੰ ਉਹ ਬੋਲਿਆ ਜਾਂਦਾ ਪੰਜਾਬ ਦਾ ਉਪ ਪਹਾੜੀ ਇਲਾਕਾ ਕਹਿ ਦਿੱਤਾ ਜਾਂਦਾ ਹੈਗਾ। ਸੋ ਅੱਗੇ ਆਪਾਂ ਚੱਲਦੇ ਆਂਗੇ ਅਗਲੀ ਸੀਟ ਦੇ ਵੱਲ, ਜਿਹੜੇ ਸਵਾਲ ਨੇ ਆਪਣੇ 48, 49 ਤੇ 50। ਹਾਂਜੀ, ਪੰਜਾਬ ਦੀ ਧਰਤੀ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਜੀ? ਪੰਜਾਬ ਦੀ ਧਰਤੀ ਨੂੰ 3, 2, 4, 5। ਤਾਂ ਪੰਜਾਬ ਦੀ ਧਰਤੀ ਨੂੰ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਗਿਆ ਜੀ? ਤਾਂ 48ਵੇਂ ਦਾ ਉੱਤਰ ਆਪਣੇ ਕੋਲੇ ਬਣ ਜਾਂਦਾ ਐੜਾ, ਜਿਹੜਾ ਪੰਜਾਬ ਦੀ ਧਰਤੀ ਨੂੰ ਦੋ ਭਾਗਾਂ ਦੇ ਵਿੱਚ ਵੰਡਿਆ ਗਿਆ, ਪੱਛਮੀ ਮੈਦਾਨ ਅਤੇ ਪੂਰਬੀ ਮੈਦਾਨ, ਜਿਹੜਾ ਇਸ ਤਰ੍ਹਾਂ ਦੇ ਨਾਲ ਵੰਡਿਆ ਗਿਆ ਜਿਹੜਾ ਪੰਜਾਬ ਦੀ ਧਰਤੀ ਨੂੰ। ਅੱਗੇ ਹੈਗਾ ਜੀ, ਜਮਨਾ ਅਤੇ ਰਾਵੀ ਦੇ ਵਿਚਕਾਰਲੇ ਇਲਾਕੇ ਨੂੰ ਕਹਿੰਦੇ ਜੀ। ਜਿਹੜਾ ਜਮਨਾ ਅਤੇ ਰਾਵੀ ਦੇ ਵਿਚਕਾਰਲਾ ਇਲਾਕਾ, ਉਹਨੂੰ ਕੀ ਬੋਲਦੇ ਆ ਜੀ? ਪੱਛਮੀ ਮੈਦਾਨ, ਪੂਰਬੀ ਮੈਦਾਨ, ਉੱਤਰੀ ਮੈਦਾਨ ਤੇ ਦੱਖਣੀ ਮੈਦਾਨ। ਕਿਹੜਾ ਇਲਾਕਾ ਗਾ? ਜਮਨਾ ਅਤੇ ਰਾਵੀ ਦਾ ਜਿਹੜਾ ਵਿਚਕਾਰਲਾ ਇਲਾਕਾ, ਉਹਨੂੰ ਕੀ ਕਹਿੰਦੇ ਆ ਜੀ? ਤਾਂ 49ਵੇਂ ਦਾ ਆਪਣੇ ਕੋਲੇ ਉੱਤਰ ਬਣ ਜਾਂਦਾ ਹੈਗਾ ਆ ਕੇ ਐੜਾ, ਉਹਨੂੰ ਬੋਲਦੇ ਆ ਬਈ ਪੂਰਬੀ ਮੈਦਾਨ। ਜਿਹੜਾ ਜਮਨਾ ਤੇ ਰਾਵੀ ਦਾ ਵਿਚਕਾਰਲਾ ਇਲਾਕਾ, ਉਸ ਨੂੰ ਬੋਲਿਆ ਜਾਂਦਾ ਹੈ ਪੂਰਬੀ ਮੈਦਾਨ।
ਅੱਜ ਦਾ ਲਾਸਟ ਸਵਾਲ ਜੀ ਆਪਣੇ ਕੋਲੇ, ਇਹ ਤੋਂ ਬਾਅਦ 20 ਸਵਾਲ ਹੋਰ ਰਹਿ ਜਾਣਗੇ, ਉਹ ਫਿਰ ਅਗਲੇ ਸੈਸ਼ਨ 'ਚ ਹੋਣਗੇ। 70 ਸਵਾਲ ਬਣਾਏ ਸੀ ਤਕਰੀਬਨ ਇਹਦੇ, 70 72, ਤਾਂ ਕਿ ਇੱਕ ਵੀ ਸਵਾਲ ਬਾਹਰ ਨਾ ਜਾਵੇ। ਰਾਵੀ ਅਤੇ ਸਿੰਧ ਦੇ ਵਿਚਕਾਰਲੇ ਇਲਾਕੇ ਨੂੰ ਕੀ ਕਿਹਾ ਜਾਂਦਾ ਜੀ? ਰਾਵੀ ਅਤੇ ਸਿੰਧ ਦੇ ਵਿਚਕਾਰਲਾ ਜਿਹੜਾ ਇਲਾਕਾ ਨੂੰ ਕੀ ਬੋਲਦੇ ਜੀ? ਪੂਰਬੀ ਮੈਦਾਨ, ਪੱਛਮੀ ਮੈਦਾਨ, ਉੱਤਰੀ ਮੈਦਾਨ ਤੇ ਦੱਖਣੀ ਮੈਦਾਨ। ਤਾਂ ਰਾਵੀ ਅਤੇ ਸਿੰਧ ਦਾ ਜਿਹੜਾ ਵਿਚਕਾਰਲਾ ਇਲਾਕਾ ਜੀ, ਉਸ ਨੂੰ ਬੋਲਿਆ ਜਾਂਦਾ ਹੈ ਪੱਛਮੀ ਮੈਦਾਨ। ਰਾਵੀ ਅਤੇ ਸਿੰਧ ਦਾ ਵਿਚਕਾਰਲਾ ਇਲਾਕਾ ਉਹ ਵੱਜਦਾ ਜੀ ਪੱਛਮੀ ਮੈਦਾਨ। ਸੋ ਅੱਜ ਦਾ ਸੈਸ਼ਨ ਜਿਹੜਾ ਵਿਦਿਆਰਥੀ ਉਹ ਸੀਗਾ, ਇਹਦੇ ਵਿੱਚ ਆਪਾਂ ਸਵਾਲ ਹੱਲ ਕੀਤੇ ਆ। ਤਕਰੀਬਨ ਆਪਾਂ ਇਹਦੇ ਵਿੱਚ 25 ਸਵਾਲ ਹੱਲ ਕੀਤੇ ਆ, 25 ਕੱਲ੍ਹ ਕੀਤੇ ਸੀਗੇ ਤੇ ਅਗਲੇ ਸੈਸ਼ਨ ਦੇ ਵਿੱਚ ਕਰਾਂਗੇ ਜਿਹੜੇ 20 ਰਹਿ ਗਏ। ਇਸ ਤਰ੍ਹਾਂ ਦੇ ਨਾਲ ਜਿਹੜੇ ਤਕਰੀਬਨ ਐਂ ਸਵਾਲ ਬਣਾਵਾਂਗੇ, ਜਿਵੇਂ ਜਿਵੇਂ ਟਾਈਮ ਮਿਲਦਾ ਗਿਆ ਆਪਾਂ ਟਾਈਮ ਟੂ ਟਾਈਮ ਕੱਢ ਕੇ ਪੂਰਾ ਫੁੱਲ, ਤਾਂ ਕਿ ਤੁਹਾਡੀ ਜਿਹੜੀ ਅਭਿਆਸ ਪੱਕਾ ਹੋ ਜੇ, ਪਰਪੱਕ ਹੋ ਜੇ। ਤੇ ਮੋਟੇ ਤੌਰ 'ਤੇ ਪਹਿਲਾਂ ਕਿਤਾਬ ਨੂੰ ਪੜ੍ਹਿਆ ਕਰੋ, ਕੱਲ੍ਹ ਵੀ ਦੱਸਿਆ ਸੀਗਾ ਮੈਂ, ਫੇਰ ਇਹਨਾਂ ਸਵਾਲਾਂ ਨੂੰ ਪੜ੍ਹਨਾ, ਫੇਰ ਦੇਖਿਓ ਤੁਹਾਡਾ ਯਾਦ ਹੁੰਦੇ ਤੇ ਇੱਕ ਵੀ ਸਵਾਲ ਨਹੀਂ ਤੁਹਾਡਾ ਗਲਤ ਹੋਊਗਾ, ਪਰਪੱਕ ਯਾਦਾਸ਼ਤ ਦੇ ਵਿੱਚ ਵੱਸ ਜਾਣਗੇ। ਤਾਂ ਪੂਰੀ ਤਿਆਰੀ ਕਰੋ ਉਹਦੀ ਡਟ ਕੇ। ਪੇਪਰ ਦਾ ਦਿਨ ਨੇੜੇ ਆਉਂਦੇ ਜਾਂਦੇ ਆ ਤੇ ਘਬਰਾਉਣਾ ਨਹੀਂ ਕਿਸੇ ਕਿਸਮ ਦੇ ਨਾਲ, ਹਿੰਮਤ ਕਰਕੇ ਰੱਖਣੀ ਆ ਤੇ ਇਹਨਾਂ ਸਕੂਲਾਂ 'ਚ ਤੁਹਾਡਾ ਦਾਖਲਾ ਪੱਕਾ ਹੋਊਗਾ, ਤੁਹਾਡੀ ਜ਼ਿੰਦਗੀ ਜਿਹੜੀ ਬਹੁਤ ਅੱਛੀ ਬਣ ਜਾਣੀ ਆ, ਤੁਸੀਂ ਜਿਹੜਾ ਸੋਹਣਾ ਭਵਿੱਖ ਤੁਹਾਡਾ ਸਿਰਜਿਆ ਜਾਣਾ। ਪਰ ਮਿਹਨਤ ਜ਼ਰੂਰ ਜਾਰੀ ਰੱਖੋ, ਮਿਹਨਤ ਤੋਂ ਬਿਨਾਂ ਕੁਛ ਨਹੀਂ ਬਣਦਾ। ਨਿਰੰਤਰ ਜਿਹੜੀ ਸਾਧਨਾ ਕਰੋ, ਪੂਰਾ ਟਾਈਮ ਦਿਓ ਆਪਦਾ ਪੜ੍ਹਾਈ ਨੂੰ। ਹੁਣ ਉਹੀ 10ਵੀਂ ਦੀ ਪੜ੍ਹਾਈ ਹੈ ਜਿਹੜੀ ਤੁਸੀਂ ਪਹਿਲਾਂ ਪੜ੍ਹ ਕੇ ਆਏ ਹੋ, ਔਖਾ ਕੁਛ ਵੀ ਨਹੀਂ ਗਾ, ਸਿਰਫ ਤੇ ਸਿਰਫ ਜਜ਼ਬਾ ਹੋਣਾ ਚਾਹੀਦਾ ਤੇ ਬੱਚੇ ਨੂੰ ਪਤਾ ਹੋਵੇ ਵੀ ਪੇਪਰ ਦੇ ਵਿੱਚ ਸਵਾਲ ਕਿਸ ਤਰ੍ਹਾਂ ਦੇ ਨਾਲ ਪੈਦਾ ਹੁੰਦੇ ਆ। ਸੋ ਜਾਂਦੇ ਜਾਂਦੇ ਵਿਦਿਆਰਥੀ, ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹਾਲੇ ਤੱਕ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਇਸ ਨੂੰ ਵੀਡੀਓ ਜੇਕਰ ਚੰਗੀ ਲੱਗੀ ਤਾਂ ਇਹਨੂੰ ਲਾਈਕ, ਕਮੈਂਟ ਕਰਿਓ ਤੇ ਸ਼ੇਅਰ ਵੀ ਕਰਿਓ ਅੱਗੇ। ਤੇ ਇਸੇ ਤਰ੍ਹਾਂ ਦੇ ਨਾਲ ਹਰ ਜਾਣਕਾਰੀ ਜਿਹੜੀ ਤੁਹਾਡੇ ਤੱਕ ਪੁੱਜਦੀ ਕਰਿਆ ਕਰਾਂਗੇ। ਤੇ ਸ਼ੁਕਰੀਆ, ਧੰਨਵਾਦ ਸਾਰੇ ਵਿਦਿਆਰਥੀਆਂ ਦਾ। ਤਾਂ ਜਿੰਦਾਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਮਿਹਨਤ ਕਰਦੇ ਰਹੋ। ਬਹੁਤ ਬਹੁਤ ਮਿਹਰਬਾਨੀ।